ਅਸੀਂ ਸਵੇਰ ਦੇ ਹੀ ਆਪਕ ਪਿੰਡਾਂ ਦੇ ਵਿੱਚ ਜਾ ਕੇ ਆ ਰਹੇ ਆਂ ਔਰ ਕਿੱਟ ਦੋਨਾਂ ਨਾਨਕਾ ਜਿਹੜਾ ਤਕਰੀਬਨ ਚਾਰੇ ਪਾਸੇ ਹੀ ਪਾਣੀ ਦੇ ਨਾਲ ਘਿਰਿਆ ਹੋਇਆ ਹੈ ਥੜ ਦੇ ਪਾਣੀ ਨਾਲ ਔਰ ਇੱਥੇ ਲੋਕਾਂ ਦੀ ਡਿਮਾਂਡ ਸੀ ਸਾਨੂੰ ਪਸ਼ੂਆਂ ਦੇ ਲਈ ਜਿਹੜੀ ਫੀਡ ਦੀ ਲੋੜ ਹੈ ਔਰ ਜਿਹੜੇ ਬਾਹਰ ਖੇਤਾਂ ਦੇ ਵਿੱਚ ਘਰਨੇ ਜਿਹੜੇ ਪਾਣੀ ਦੀ ਚਪੇਟ ਦੇ ਵਿੱਚ ਆ ਗਏ ਨੇ ਟਾਲੀਆਂ ਤੇ ਲੋਕ ਨੇ ਉਹਨਾਂ ਨੂੰ ਰਾਸ਼ਨ ਦੀ ਵੀ ਲੋੜ ਸੀ ਅਸੀਂ ਸਾਰੇ ਜਿਹੜੇ ਪਿੰਡ ਵਾਸੀਆਂ ਲਈ ਜਿਹੜੀ ਫੀਡ ਦਾ ਪ੍ਰਬੰਧ ਕੀਤਾ ਹੈ ਔਰ ਸਾਡੇ ਜਿਹੜੇ ਏਡੀਸੀ ਸਾਹਿਬ ਐਸਡੀਐਮ ਸਾਹਿਬ ਸਾਡੇ ਨੈਤਸੀਲਦਾ ਸਾਹਿਬ ਸਾਰਾ ਪ੍ਰਸ਼ਾਸਨ ਸਾਰੇ ਅਫਸਰ ਸਹਿਬਾਨ ਅਸੀਂ ਰਲ ਮਿਲ ਕੇ ਲੋਕਾਂ ਦੀ ਹੈਲਪ ਕਰ ਰਹੇ ਆਂ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਦੀਗਵਾਈ ਵਾਲੀ ਸਰਕਾਰ ਔਰ ਮੈਂ 2000 ਜਦੋਂ 23 ਦੇ ਵਿੱਚ ਪਾਣੀ ਆਇਆ ਸੀ ਉਦੋਂ ਵੀ ਲੋਕਾਂ ਦੇ ਨਾਲ ਦਿਨ ਰਾਤ ਰਹਿ ਕੇ ਲੋਕਾਂ ਨੂੰ ਮੁਸੀਬਤ ਦੇ ਵਿੱਚੋਂ ਕੱਢਿਆ ਸੀ ਔਰ ਅੱਜ ਵੀ ਅਸੀਂ ਲੋਕਾਂ ਦੇ ਨਾਲ ਖੜੇ ਆਂ ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ ਉਹ ਸਾਰੀਆਂ ਜ਼ਰੂਰਤਾਂ ਸੀ ਪੂਰਾ ਪੂਰੀਆਂ ਕਰਾਂਗੇ ਜੋ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ ਅਸੀਂ ਸਾਰੇ ਰਲ ਮਿਲ ਕੇ ਇਸ ਮੁਸ਼ਕਲ ਦਾ ਸਾਹਮਣਾ ਕਰਾਂਗੇ ਔਰ ਸਾਰੇ ਰਲ ਮਿਲ ਕੇ ਸਾਡੇ ਲੋਕਾਂ ਨੂੰ ਮੁਸ਼ਕਲਾਂ ਦੇ ਵਿੱਚੋਂ ਕੱਢਾਂਗੇ ਔਰ ਜਿਹੜੇ ਖਰ ਖੇਤਾਂ ਦੇ ਵਿੱਚ ਨੇ ਉਹਨਾਂ ਨੂੰ ਅਸੀਂ ਰਾਸ਼ਨ ਮੋਈਆ ਕਰਵਾ ਰਹੇ ਹਾਂ ਔਰ ਇਸ ਤੋਂ ਇਲਾਵਾ ਅੱਜ ਟਾਣੀ ਸੱਦਾ ਸਿੰਘ ਮਹਾਰ ਜਮਸ਼ੇਰ ਲਈ ਜਿਹੜੀ ਫੀਡ ਦਾ ਪ੍ਰਬੰਧ ਕੀਤਾ ਗਿਆ ਹੈ ਸਵੇਰੇ ਜਿਹੜੇ ਹੋਰ ਪਿੰਡ ਰਹਿ ਗਏ ਨੇ ਜਿਵੇਂ ਮਾਤਮਨਗਰ ਪਿੰਡ ਆਪਣਾ ਉਹਨਾਂ ਤੱਕ ਅਸੀਂ ਫੀਡ ਪਹੁੰਚਾਵਾਂਗੇ ਔਰ ਜਿਹੜੇ ਤੇਜ਼ਾ ਰਹਿਲਾ ਉਹਨਾਂ ਤੱਕ ਫੀਡ ਪਹੁੰਚਾਵਾਂਗੇ ਚੱਕ ਰਹਿਲਾ ਜਿੰਨੇ ਵੀ ਪਿੰਡ ਨੇ ਕੋਈ ਵੀ ਪਿੰਡ ਜਿਹੜਾ ਹੈ ਕਿੱਥੇ ਵੀ ਕਿਸੇ ਚੀਜ਼ ਦੀ ਲੋੜ ਹੈ ਹਰ ਇੱਕ ਪਿੰਡ ਤੱਕ ਅਸੀਂ ਜਿਹੜਾ ਸਾਡਾ ਪ੍ਰਸ਼ਾਸਨ ਸਾਡੇ ਅਫਸਰ ਸੇਵਾਣਾ ਅਸੀਂ ਆਪ ਸਾਰੇ ਆਪ ਜਾ ਕੇ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਔਰ ਜੋ ਜੋ ਕਿਸੇ ਨੂੰ ਚਾਹੀਏ ਫੀਡ ਦੀ ਲੋੜ ਹੈ ਚਾਹੇ ਰਾਸ਼ਨ ਦੀ ਲੋੜ ਹੈ ਚਾਹੇ ਕਿਸੇ ਹੋਰ ਚੀਜ਼ ਦੀ ਲੋੜ ਹੈ ਹਰ ਇੱਕ ਜਿਹੜੀ ਜਰੂਰਤ ਅਸੀਂ ਪੂਰੀ ਕਰਾਂਗੇ ਸਾਡੇ ਡਾਕਟਰ ਸਾਹਿਬਾਨ ਪਿੰਡਾਂ ਦੇ ਵਿੱਚ ਆ ਰਹੇ ਨੇ ਲੋਕਾਂ ਦਾ ਚੈੱਕਅਪ ਕਰ ਰਹੇ ਨੇ ਸਾਡੇ ਜਿਹੜੇ ਡਾਕਟਰ ਨੇ ਪਸ਼ੂਆਂ ਦੇ ਉਹ ਵਕ ਵਕ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਪਸ਼ੂ ਨੇ ਉਹਨਾਂ ਦਾ ਚੈੱਕ ਕਰ ਰਹੇ ਨੇ ਕਿਉਂਕਿ ਜਦੋਂ ਇਹ ਪਾਣੀ ਆਉਂਦਾ ਹੈ ਬਿਮਾਰੀਆਂ ਵੀ ਜਿਹੜੀਆਂ ਨਾਲ ਆਉਂਦੀਆਂ ਨੇ ਤਾਂ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਸਾਡੇ ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਸਾਡੇ ਡਾਕਟਰ ਸਾਹਿਬਾਨਾਂ ਦੀ ਟੀਮ ਜਿਹੜੀ ਉਹ ਵੀ ਲੱਟ ਤੇ ਹੈ ਸਾਰੇ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਹੋਰ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਅਸੀਂ ਕੁੱਲ ਸਾਰੇ ਪਿੰਡਾਂ ਦੇ ਵਿੱਚ ਜਿਹੜੇ 12 ਪਿੰਡ ਅਸੀਂ ਗਿਣੇ ਐ ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ 18 ਬੇੜੀਆਂ ਜਿਹੜੀਆਂ ਬੋਟਸ ਅਸੀਂ ਦਿੱਤੀਆਂ ਹੋਈਆਂ ਨੇ ਤਾਂ ਕਿ ਲੋਕਾਂ ਨੂੰ ਕੋਈ ਹੋਰ ਵੀ ਨਸੀਬਤ ਜੇ ਹੁੰਦੀ ਹੈ ਤਾਂ ਬੋਟਸ ਰਾਹੀਂ ਜਿਹੜਾ ਆਪਦਾ ਜਿਹੜਾ ਕਿਤੇ ਵੀ ਆ ਜਾ ਸਕਦਾ ਹੈ ਤਾਂ ਕਿਸੇ ਨੂੰ ਰੈਸਕਿਊ ਕਰਨ ਦੀ ਲੋੜ ਹੈ ਤਾਂ ਉਹਦੇ ਲਈ ਵੀ ਜੇ ਲੋੜ ਪਈ ਤਾਂ ਰੈਸਕਿਊ ਵੀ ਕੀਤਾ ਜਾਊਗਾ ਔਰ ਜਿੰਨੀ ਮਰਜ਼ੀ ਕੋਈ ਕਿਸੇ ਨੂੰ ਪਰੇਸ਼ਾਨੀ ਆਉਂਦੀ ਹੈ ਸਾਡੇ ਨਾਲ ਤਾਲਮੇਲ ਕਰ ਸਕਦਾ ਹੈ ਅਸੀਂ ਹਰ ਇੱਕ ਦੀ ਜਿਹੜੀ ਮੁਸ਼ਕਿਲ ਦਾ ਹੱਲ ਕਰ ਲਈ 24 ਘੰਟੇ ਤਿਆਰ ਹੈ ਚਾਹੇ ਦਿਨ ਲਾ ਹੋਵੇ ਚਾਹੇ ਰਾਤ ਹੈ ਕੋਈ ਵੀ ਸਾਨੂੰ ਆਵਾਜ਼ ਮਾਰੇਗਾ ਅਸੀਂ ਨਾਲ ਜਨਬ ਪਹੁੰਚ ਜਾਗੇ ਤਾਂ ਮੈਂ ਸਾਰੇ ਲੋਕਾਂ ਨੂੰ ਵਿਸ਼ਵਾਸ ਦਵਾਉਣਾ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਅਸੀਂ ਲੋਕਾਂ ਦੇ ਨਾਲ ਖੜੇ ਆ ਇਹ ਲੋਕ ਸਾਡੇ ਆਪਣੇ ਨੇ ਸਾਡਾ ਪਰਿਵਾਰ ਹੈ ਔਰ ਕਿਸੇ ਨੂੰ ਅਸੀਂ ਮੁਸ਼ਕਿਲ ਨਹੀਂ ਆਉਣ ਦਿਆਂਗੇ